$20 ਆ। ਚਲੋ ਤੁਹਾਡੇ ਤਾਂ ਰੁਪਈਏ ਹੀ ਨੇ ਜੀ ਇੱਥੇ। $20 ਤੇ ਖਿੰਡੀ ਨੂੰ। ਲਾਲੀ ਰੇਡ ਤੇ ਬਹੁਤ ਵਧੀਆ ਰੇਡਾਂ ਪਾਈਆਂ ਨੇ, ਬੜਾ ਵਧੀਆ ਮੈਚ ਹੋਇਆ ਹੈ। ਮੋਗਾ ਤੇ ਬਿੰਦਰ ਨੇ ਸਿੱਧਾ ਫੜਨ ਦੀ ਕੋਸ਼ਿਸ਼ ਕੀਤੀ ਆ, ਗੱਲ ਨਹੀਂ ਬਣਦੀ ਏਦਾਂ, ਕਿਉਂਕਿ ਜਾਨ ਦੋਨਾਂ 'ਚ ਇੱਕੋ ਜਿਹੀ ਲੱਗਦੀ ਆ।
ਮੈਟਰੋ ਦਾ ਲਾਲੀ ਮਸ਼ਹੂਰ ਰੇਡਰ ਰੇਡ, ਮੈਟਰੋ ਦਾ ਲਾਲੀ ਫੜਨ ਦੀ ਕੋਸ਼ਿਸ਼ ਕਰ ਰਿਹਾ ਆ ਜਾਫੀ। ਮੈਟਰੋ ਦਾ ਲਾਲੀ ਰੇਡ ਤੇ, ਮੈਟਰੋ ਦਾ ਲਾਲੀ। ਹਰਜਿੰਦਰ ਸਿੰਘ ਜੀ ਆ ਗਏ ਆ। ਗੋਪੀ ਨੇ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਆ ਲਾਲੀ ਨੂੰ, ਕਸ਼ਮਕਸ਼ ਜਾਰੀ ਆ। ਦੇਖੋ ਗੋਪੀ ਰੋਕਦਾ, ਪਰ ਲਾਲੀ ਵੀ ਕਹਿੰਦਾ ਨਹੀਂ ਰੁਕਣਾ।
ਲਾਲੀ ਨਹੀਂ ਰੁਕਿਆ, ਬੜਾ ਵਧੀਆ ਰੇਡ ਪਾਏ ਨੇ ਮੈਟਰੋ ਸਪੋਰਟਸ ਵੱਲੋਂ ਇਹਨਾਂ ਨੇ। ਵਧੀਆ ਸਰੀਰ, ਸਪੀਡ ਥੋੜੀ ਜਿਹੀ ਘੱਟ, ਜਾਨ ਜ਼ਿਆਦਾ। ਬਿੰਦਰ ਨੇ ਗੋਪੀ ਨੇ ਫੜਨ ਦੀ ਕੋਸ਼ਿਸ਼ ਕੀਤੀ ਹੈ ਲਾਲੀ ਨੂੰ, ਪੁਆਇੰਟ ਲਿਆ ਲਾਲੀ ਦਾ, ਸ਼ਾਬਾਸ਼। ਪੁਆਇੰਟ ਮੈਟਰੋ ਸਪੋਰਟਸ ਕਲੱਬ ਦਾ। ਮੋਗੇ ਦੀ ਕਲੱਬ ਨਵੀਂ ਖੜੀ ਹੋਈ ਆ, ਬੜੀ ਇਹਨਾਂ ਨੇ ਹਿੰਮਤ ਕੀਤੀ ਆ। ਮੈਟਰੋ ਸਪੋਰਟਸ ਕਲੱਬ ਵੀ ਬਹੁਤ ਵਧੀਆ। ਲਓ ਜੀ ਲਾਲੀ, ਲਾਲੀ ਰੇਡ ਤੇ ਬੜਾ ਹੀ ਖੜਿਆ ਹੋਇਆ ਪਲੇਅਰ, ਬੜੀ ਤਿਆਰੀ ਕੀਤੀ ਹੈ ਇਹਨੇ। ਡਬਲ ਟੱਚ, ਬੜਾ ਸੁਲਝੇ ਹੋਏ ਰੈਫਰੀ ਸਾਹਿਬ ਨੇ, ਇੱਕਦਮ ਕੁਇਕ ਡਿਸੀਜਨ ਦਿੰਦੇ ਨੇ, ਇੱਕ ਵਧੀਆ ਵਧੀਆ ਗੱਲ ਆ। ਬਲਜਿੰਦਰ ਦਾ ਪੁਆਇੰਟ ਲੈ ਲਈ ਹੁਣ ਰੇਡ ਤੇ। ਮੈਟਰੋ ਸਪੋਰਟਸ ਵਾਲੇ ਬਹੁਤ ਵਧੀਆ ਆਪਣਾ ਗੇਮ ਦਿਖਾ ਰਹੇ ਨੇ। ਦੂਸਰੇ ਪਾਸੇ ਮੋਗੇ ਵਾਲੇ ਵਧੀਆ ਮੁਕਾਬਲਾ ਕਰ ਰਹੇ ਆ। ਨਵੀਂ ਟੀਮ ਇਹਨਾਂ ਨੇ ਤਿਆਰ ਕੀਤੀ ਆ, ਇਹਨਾਂ ਨੂੰ ਸ਼ਾਬਾਸ਼ ਦੇ ਹੱਕਦਾਰ ਨੇ। ਲਓ ਜੀ ਗੋਪੀ ਤੇ ਲਾਲੀ, ਵਾਹ ਜੀ ਵਾਹ। ਲਾਲੀ ਦਾ ਪੁਆਇੰਟ, ਲਾਲੀ ਨੂੰ ਸਾਂਭਣਾ ਹੀ ਬੜਾ ਔਖਾ ਇੰਨਾ। ਬਾਜ ਬਹੁਤ ਵਧੀਆ ਜਾਫੀ ਸੀ, ਪਰ ਇਹ ਤੋਂ ਪੁਆਇੰਟ ਲਿਆਉਣਾ ਵੀ ਬੜੀ, ਕਿਉਂਕਿ ਕੋਮਲ ਵੀ ਬਹੁਤ ਤਕੜਾ ਮੁੰਡਾ। ਪੁਆਇੰਟ ਲਿਆਂਦਾ ਬਾਜ ਤੋਂ। ਲਓ ਜੀ ਆ ਲਾਲੀ ਫੇਰ ਆਇਆ, ਲਗਾਤਾਰ ਰੇਡ ਕਰਦਾ ਹੋਇਆ, ਬੜਾ ਵਧੀਆ ਸਟਾਈਲ ਆ। ਯਾਦ ਆਉਂਦਾ ਹਰਜੀਤ ਬਰਾੜ, ਉਹ ਵੀ ਕਿਸੇ ਵੇਲੇ ਇਦਾਂ ਹੀ ਰੇਡ ਕਰਦਾ ਸੀ। ਲਓ ਜੀ ਬਿੰਦਰ, ਬਿੰਦਰ ਤੇ ਲਾਲੀ, ਬੜਾ ਜ਼ੋਰ ਆ ਲੱਗਿਆ, ਝੋਟਿਆਂ ਦਾ ਜ਼ੋਰ ਲੱਗਿਆ ਹੋਇਆ, ਮੈਨੂੰ ਹਲੇ ਹੱਥ ਨਹੀਂ ਪਿਆ ਪੂਰਾ ਪਤਾ ਸੀ। ਲਓ ਜੀ ਡਾਕਟਰ ਜੇ ਕੋਈ ਨੇੜੇ ਤੇੜੇ।
Toronto Punjabi Sports Club versus Ontario Khalsa Darbar. ਇਸ ਮੈਚ ਦੇ ਖਤਮ ਹੁੰਦੇ ਸਾਰ ਹੀ ਗਰਾਊਂਡ ਵਿੱਚ ਆ ਜਾਣ, ਉਹਨਾਂ ਦਾ ਫਾਈਨਲ ਮੈਚ ਹੋਣਾ ਕਬੱਡੀ ਸੀ।
ਲਓ ਜੀ ਲਾਲੀ ਲਗਾਤਾਰ ਰੇਡ ਕਰਦਾ ਹੋਇਆ, ਬਹੁਤ ਆਸਾਨੀ ਨਾਲ ਪੁਆਇੰਟ ਲਿਆ ਭਜਨ ਤੋਂ। ਟਗ ਆਫ ਵਾਰ ਦੀਆਂ ਓਪਨ। ਲਓ ਜੀ ਲਾਲੀ ਬਹੁਤ ਵਧੀਆ। ਹਲੇ ਤੱਕ ਮੈਂ ਇਹ ਬੜੇ ਦਾਅਵੇ ਨਾਲ ਕਹਿਣਾ ਵੀ ਤੂਫਾਨ ਸਿੰਘ ਵਰਗਾ ਸਰੀਰ ਨਹੀਂ ਮੈਨੂੰ ਦੇਖਣ ਨੂੰ ਮਿਲਿਆ। ਕੋਸ਼ਿਸ਼ ਕਰਾਂਗੇ ਕਿ ਇਦਾਂ ਦੇ ਵੀ ਪਲੇਅਰ ਤਿਆਰ ਕਰੀਏ ਜਿਹੜੇ ਕਿਸੇ ਤੋਂ ਹੀ ਨਾ ਫੜੇ ਜਾਣ। ਲਓ ਜੀ ਉਹ ਬਹੁਤ ਵਧੀਆ, ਲਾਲੀ ਨੇ ਗ੍ਰਿਪ ਕੀਤਾ ਸੀ ਚੰਗਾ, ਪਰ ਥੋੜਾ ਜਿਹਾ ਗ੍ਰਿਪ ਨਹੀਂ। ਉਧਰ ਲਾਲੀ ਚੱਲਿਆ। ਲਾਲੀ ਤਕਰੀਬਨ ਮੈਂ ਇੱਕ ਗਰਾਊਂਡ 'ਚ ਵੀ ਦੇਖ ਰਿਹਾ, ਸਾਡੇ ਪੁਰਾਣੇ ਖਿਡਾਰੀ ਚੂੜ ਚੱਕ ਤੋਂ ਲਾਲੀ, ਤੇ ਲਾਲੀ ਜਿਹਦਾ ਨਾਂ ਰੱਖ ਲਈਏ, ਥੋੜਾ ਬਹੁਤ ਪਲੇਅਰ ਤਾਂ ਹੁੰਦਾ ਹੀ ਆ। ਲਓ ਲਾਲੀ ਗਿਆ, ਲਾਲੀ ਤੇ ਬਿੰਦਰ, ਬਿੰਦਰ ਤੇ ਲਾਲੀ ਬਹੁਤ ਵਧੀਆ, ਫੜਨ ਦੀ ਕੋਸ਼ਿਸ਼ ਕੀਤੀ ਪਰ ਨਹੀਂ। ਬਹੁਤ ਵਧੀਆ ਲਾਲੀ, ਸ਼ਾਬਾਸ਼। ਹੋਰ ਪ੍ਰੈਕਟਿਸ ਕਰੋ, ਹੋਰ ਆਪਣੇ ਆਪ ਨੂੰ ਸੁਧਾਰੋ ਤੇ ਇਹਨਾਂ ਗਰਾਊਂਡਾਂ 'ਚ ਛਾਲਾਂ ਮਾਰੋ। ਲਾਲੀ ਰੇਡ ਤੇ। ਲਾਲੀ ਬਹੁਤ ਵਧੀਆ ਰੇਡ ਆ, ਜਾਨ ਵੀ ਚੰਗੀ ਆ। ਥੱਲੇ ਪੈਣ ਦੀ ਕੋਸ਼ਿਸ਼ ਕੀਤੀ, ਹੱਥ ਨਹੀਂ ਆਇਆ ਤੇ ਉਹ ਗਿਆ ਆਪਣੇ ਪਾੜੇ ਤੇ ਲੈ ਗਿਆ ਪੁਆਇੰਟ ਮੈਟਰੋ ਸਪੋਰਟਸ ਵਾਸਤੇ। ਪਰ ਪਕੜ ਵੱਜਦੀ ਵੀ ਆ, ਗੁੱਟ ਦਾ ਬੜਾ ਮਹਾਰਾ ਤਾਂ ਨਹੀਂ ਆ। ਲਾਲੀ ਰੇਡ ਤੇ, ਬੜਾ ਵਧੀਆ ਸਟਾਈਲ ਕਬੱਡੀ ਪਾਉਣ ਦਾ। ਉਹ ਜੀ ਥੱਲੇ ਲੱਗਣ ਦੀ ਕੋਸ਼ਿਸ਼ ਕੀਤੀ, ਲੱਤਾਂ ਹੱਥ 'ਚ ਨਹੀਂ ਆਉਂਦੀਆਂ, ਆਉਣਗੀਆਂ ਕਿੱਥੇ।